ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਲਗਭਗ ਆਪਾਂ ਤੁਹਾਨੂੰ ਸੱਤ ਅੱਠ ਨਗ ਦਿਖਾਵਾਂਗੇ ਘਰ ਦੇ ਤੇ ਵਿੱਚ ਨਾਲ ਬੱਚਾ ਸਮੇਤ ਤੋਕੜ ਗੱਭਣ ਚੈੱਕ ਪਾਸ, ਤੇ ਉਹ ਵੀ ਮੰਨ ਕੇ ਚਲੋ ਵੀਹ ਕਿਲੋ ਦੁੱਧ ਜਿਹੜੀ ਤਾਜ਼ੀ ਦੇਣ ਵਾਲੀ। ਤੇ ਆਪਾਂ ਪਹੁੰਚੇ ਆਂਗੇ ਆਪਣਾ ਜੈਤੋ ਏਰੀਆ ਦੇ ਵਿੱਚ। ਡਿਟੇਲ ਆਪਾਂ ਵੀਰ ਤੋਂ ਸਾਰੀ ਲੈ ਕੇ ਦੇਵਾਂਗੇ। ਚੈੱਕ ਪਾਸ ਮੱਝ ਅਤੇ ਝੋਟੀ ਅਤੇ ਚੈੱਕ ਪਾਸ ਵਹਿੜ, ਤੇ ਇੱਕ ਹੈਗੀਆਂ ਮੰਨ ਕੇ ਚਲੋ ਤਿੰਨ ਹੈਗੀਆਂ ਹਿਫਰਾ ਤੇ ਇੱਕ ਹੈਗਾ ਮੋਹਰਾ ਦੀ ਕੱਟੀ। ਵੀਰ ਦਾ ਮੰਨ ਕੇ ਚਲੋ ਪਰਿਵਾਰ ਜਵਾਕ ਸਾਰੇ ਬਾਹਰ ਸੈੱਟ ਹੋ ਗਏ, ਉਹਦੇ ਕਾਰਨ ਸਾਰੇ ਦੇ ਸਾਰੇ ਪਸ਼ੂ ਸੇਲ ਆ। ਵੀਡੀਓ ਥੋੜੀ ਲੰਬੀ ਹੋ, ਕੱਲੇ ਕੱਲੇ ਬਾਰੇ ਡਿਟੇਲ ਆਪਾਂ ਤੁਹਾਨੂੰ ਲੈ ਕੇ ਦੇਵਾਂਗੇ। ਆਓ ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਜਸਵਿੰਦਰ ਸਿੰਘ, ਪਿੰਡ ਬਿਸ਼ਨੰਦੀ, ਨੇੜੇ ਅਹ, ਜੈਤੋ ਚੰਦਭਾਨਾ, ਡਿਸਟ੍ਰਿਕਟ ਫਰੀਦਕੋਟ।
ਠੀਕ ਹੈ, ਜਿਹੜਾ ਚੰਦਭਾਨ ਸਟੇਸ਼ਨ ਕਹਿੰਦੇ ਆ ਆਪਣੇ ਨਜ਼ਦੀਕ ਆ ਗਿਆ ਹਨਾ।
ਹਾਂਜੀ, ਇਹ ਦੋ ਚਾਰ ਕਿਲੋਮੀਟਰ ਚੱਲ
ਜ਼ਿਲ੍ਹਾ ਪੈ ਗਿਆ ਆਪਾਂ ਨੂੰ ਜ਼ਿਲ੍ਹਾ ਫਰੀਦਕੋਟ।
ਜ਼ਿਲ੍ਹਾ ਫਰੀਦਕੋਟ ਜੀ।
ਤੇ ਮੋਬਾਈਲ ਨੰਬਰ ਆਪਣਾ ਜੀ
ਚੁਰਾਨਵੇਂ ਇੱਕ ਉਨਾਸੀ ਛਿਆਹਠ ਇੱਕ ਸੌ ਛੇ,
ਚੁਰਾਨਵੇਂ ਇੱਕ ਉਨਾਸੀ ਛਿਆਹਠ ਇੱਕ ਸੌ ਛੇ,
ਛਿਆਹਠ ਇੱਕ ਸੌ ਛੇ, ਉਨਾਨਵੇਂ ਛੇ ਉਨਾਨਵੇਂ ਛਿਆਹਠ ਇੱਕ ਸੌ ਇੱਕ।
ਉਨਾਨਵੇਂ ਛੇ ਉਨਾਨਵੇਂ ਛਿਆਹਠ ਇੱਕ ਸੌ ਇੱਕ।
ਹਾਂਜੀ, ਛਿਆਹਠ ਇੱਕ ਸੌ ਇੱਕ।
ਤੇ ਆਪਣੇ ਸਾਰੇ ਦੇ ਸਾਰੇ ਪਸ਼ੂ ਸੇਲ ਆ ਜੀ?
ਸਾਰੇ ਸਾਰੇ
ਸਾਰੇ ਸੇਲ ਆ, ਜਵਾਕ ਆਪਣੇ ਬਾਹਰ ਚਲੇ ਗਏ, ਉਹਦੇ ਕਰਕੇ ਆਪਾਂ ਸਾਰੇ ਵੇਚਦੇ ਆ।
ਬਸ ਭਾਈ ਨਹੀਂ, ਬੱਚੇ ਦਾ ਬਾਹਰ ਹੀ ਸਾਡਾ ਆਪਦਾ ਹੀ ਬਜਾਇਆ ਪਿਆ ਤੇ ਹੋ ਸਕਦਾ ਵੀ ਆਪ ਵੀ ਜਾਵੜੀ ਹੋ।
ਠੀਕ ਹੈ, ਮੰਨ ਲਾ ਆਪਣੀ ਘਰੇਲੂ ਮਜਬੂਰੀ ਕਰਕੇ ਸਾਰੇ ਪਸ਼ੂ ਸੇਲ ਆ।
ਹਾਂਜੀ ਹਾਂਜੀ
ਤੇ ਡਿਟੇਲ ਆਪਾਂ ਸਾਰੀ ਏ ਟੂ ਜ਼ੈਡ ਦੇਵਾਂਗੇ, ਬੱਚੀ ਤੋਂ ਲੈ ਕੇ ਲਾਖ ਕਟਰੂ ਤੱਕ ਸਭ ਵਿਕਾਊ ਆ।
ਹਾਂਜੀ, ਸਾਰੇ।
ਜਿਹੜੀ ਇੱਕ ਤੋਕੜ ਗੱਭਣ ਚੈੱਕ ਪਾਸ ਮੱਝ ਆ, ਉਹਦੀ ਆਪਾਂ ਇਹ ਵਾਲੀ ਕੱਟੀ ਰੱਖਣੀ, ਇਹ ਨਹੀਂ ਦੇਣੀ ਇਕੱਲੀ।
ਇਹ ਮੁਲਤਾਨ ਸਾਹ ਦੀ ਕੱਟੀ ਆ ਜੀ।
ਠੀਕ ਹੈ,
ਡਾਕਟਰ ਬਜਿੰਦਰ ਬੜਿੰਗ ਠੀਕ ਆ, ਆਪਣੇ ਉਹੀ ਆਉਂਦਾ ਹੁਣ ਡਾਕਟਰ ਬਜਿੰਦਰ ਬੜਿੰਗ ਸ਼ੁਰੂ ਤੋਂ।
ਠੀਕ ਹੈ, ਡਾਕਟਰ ਬੜਿੰਗ ਦੇ ਮੰਨ ਕੇ ਚਲੋ ਵੀ ਜਿੰਨੀ ਜਾਣਕਾਰੀ ਪ੍ਰੋਪਰ ਮਿਲੂ ਸਾਰੀ ਤੁਹਾਨੂੰ ਆਪਾਂ।
ਹਾਂਜੀ, ਉਹ ਤੋਂ ਮਿਲੂ ਸਾਰੀ।
ਠੀਕ ਹੈ, ਜਿਹੜੀ ਆਪਾਂ ਇਹ ਵੱਛੀ ਦੇਖੀ ਹੈ ਨੇ, ਇਹਦਾ ਕੀ ਬਾਇਓਡਾਟਾ ਜੀ?
ਇਹਦਾ ਜੀ ਇਹ ਇਹਦੀ ਮਾਂ ਖੜੀ ਹੈ, ਗਲੈਕਸੀ ਸੀਮਨ ਦੀ ਮਾਂ ਹੈ ਜੀ।
ਠੀਕ ਹੈ,
ਗਲੈਕਸੀ ਸੀਮਨ ਦੀ ਮਾਂ ਹੈ ਜੀ। ਇਹ ਸਟੋਕੀ ਸੀਮਨ ਦੀ ਬੱਚੀ ਹੈ।
ਸਟੋਕੀ ਦੀ ਆਪ ਆ, ਦੰਦੋ ਖੀਰੀ ਆ।
ਹਾਂਜੀ, ਖੀਰੀ ਹਾਲ ਤਾਂ ਕੋਲੇ।
ਕਿੰਨੀ ਉਮਰ ਹੋ ਗਈ?
ਇਹਦੀ ਲਗਭਗ ਇੱਕ ਸਾਲ ਤੇ ਇੱਕ ਮਹੀਨੇ ਹੋਈ, ਤੇਰਾਂ ਕੁ ਮਹੀਨੇ ਦੀ ਕੱਟ ਬੱਚੀ।
ਇੱਕ ਸਾਲ ਤੇਰਾਂ ਮਹੀਨੇ ਬੱਚੀ ਆ। ਏ ਆਈ ਕਰਾਤਾ।
ਹਾਂ, ਇਹ ਦੂਜੇ ਦੂਜੇ ਦੋ ਹਜ਼ਾਰ ਤੇਈ ਦੇ ਮਤਲਬ ਕਿ ਦੂਜੇ ਮਹੀਨੇ ਅਠਾਰਾਂ ਤਰੀਕ ਨੂੰ ਸੂਈ ਸੀ।
ਠੀਕ ਹੈ, ਤੇ ਇਹਦੀ ਆਪਾਂ ਸੀਮਨ ਰਖਾਤਾ ਹੁਣ?
ਨਹੀਂ, ਸੀਮਨ ਰਖਵਾਇਆ ਜੀ, ਪਰ ਇਹ ਨਹੀਂ ਪਤਾ ਰਹੂ ਕਿ ਨਾ ਰਹੂ।
ਕਿੰਨੇ ਦਿਨ ਹੋ ਗਏ ਸੀਮਨ ਰਖਾਏ ਨੂੰ?
ਇਹਨੂੰ ਹੋ ਗਏ ਮੇਰੇ ਹੁਣ ਪੰਦਰਾਂ ਸਤਾਰਾਂ ਸੀ।
ਪੰਦਰਾਂ ਸਤਾਰਾਂ ਦਿਨ।
ਹਾਂਜੀ,
ਤੇ ਝੋਲੀ ਵਗੈਰਾ ਚੰਗੀ ਆ, ਫੋਟ ਸੰਗ ਤੇ ਨਹੀਂ ਕੋਈ?
ਇਹਦੇ ਏ ਬੀ ਐਸ ਡਸਟਰ ਦਾ ਸੀਮਨ ਰਖਵਾਇਆ ਜੀ।
ਠੀਕ ਹੈ, ਇਹ ਵੀ ਡਾਕਟਰ ਸੀਮਨ ਰਖਾਇਆ, ਕੋਈ ਇਹਦੇ ਫੋਟ ਸੰਗ ਨਹੀਂ। ਇਹਦਾ ਮੁੱਲ ਆਪਾਂ ਕੀ ਰੱਖਿਆ ਜੀ?
ਇਹਦਾ ਮੁੱਲ ਫੋਨ ਤੇ ਕਰ ਦਾਂਗੇ ਜੀ।
ਇਹਦਾ ਮੁੱਲ ਫੋਨ ਤੇ ਕਰਾਂਗੇ। ਥਣ ਚਾਰ ਹੀ ਹੈ ਹਨਾ। ਠੀਕ ਹੈ, ਅੱਗੇ ਜਿਹੜੀ ਇਹਦੀ ਮਾਂ ਦੇਖੀ ਜਾਂਦੇ ਆਪਾਂ, ਇਹ ਹੁਣ ਕਿਹੜੇ ਸੂਏ ਲਈ ਗੱਭਣ ਅੱਗੇ ਜੀ?
ਇਹ ਮਤਲਬ ਕਿ ਦੂਜੇ ਸੂਏ ਦੀ ਗੱਭਣ ਆਈ।
ਦੂਜੇ ਸੂਏ ਲੈ ਕੇ ਗੱਭਣ ਹੋ ਗਈ।
ਹਾਂਜੀ,
ਤੇ ਦੁੱਧੋਂ ਡਰਾਈ ਆਪਾਂ ਦੱਸਦੇ ਆ ਜਿਹਨੂੰ ਆਪਾਂ ਭਰਾਈਆਂ ਦੇ ਹਨਾ।
ਇਹ ਅੱਜ ਹੀ ਟੁੱਪ ਭਰਾਈਆਂ ਜੀ।
ਠੀਕ ਹੈ, ਡਾਕਟਰ ਬਲਜਿੰਦਰ ਡੇ ਤੇ
ਖਾਲੀ ਕਰਕੇ ਆਪਾਂ ਹੁਣ ਘੰਟਾ ਕੁ ਹੋ ਗਿਆ ਟੁੱਪ ਭਰਾਈਆਂ, ਬਜਿੰਦਰ ਬੜਿੰਗੇ ਭਰ ਕੇ ਗਿਆ, ਜਮਾ ਡਰਾਈ ਕਰਤੀ।
ਅੱਛਾ, ਮੰਨ ਲਓ ਜਮਾ ਡਰਾਈ ਕਰਤੀ ਆਪਾਂ, ਥਣ ਜੇ ਪਾਸ ਕਰਨ ਹੋਏ ਹੋ ਜਾਣਗੇ।
ਹੁਣ ਤਾਂ ਟੂਪਾ ਭਰਦੇ ਹੋਏ ਥਣ ਪਾਸ ਹੋਇਆ ਨਹੀਂ ਗੱਲ ਨਹੀਂ।
ਠੀਕ ਹੈ, ਤੇ ਕਿੰਨਾ ਦੁੱਧ ਪਾਇਆ ਤਾਜੀ ਨੇ?
ਇਹ ਨਹੀਂ ਮਤਲਬ ਕਿ ਅਸੀਂ ਚਾਲੀ ਕੁ ਕਿਲੋ ਦੇ ਬੰਨਤੀ ਸੀ ਜੀ, ਉਹ ਮਤਲਬ ਕਿ ਪੰਤਾਲੀ ਛਿਆਲੀ ਸੰਤਾਲੀ ਕਿਲੋ ਦੁੱਧ ਪਾਤਾ ਜੀ
ਠੀਕ ਹੈ, ਠੀਕ ਹੈ, ਮੰਨ ਕੇ ਚੱਲੀਏ ਐਵਰੇਜ ਇਹਦੀ ਪੰਤਾਲੀ ਕਿਲੋ ਤੱਕ ਦੀ ਸੀਗੀ।
ਸੀਗੀ। ਹਾਂਜੀ,
ਕਿਹੜੇ ਸੀਮਨ ਦੱਸੀ ਇਹ ਆਪ?
ਇਹ ਗਲੈਕਸੀ ਦੀ ਹੈ ਜੀ ਤੇ ਇਹਦੇ ਏ ਬੀ ਐਸ ਦਾ ਮੈਜਿਕ ਭਰਾਇਆ ਸੀ।
ਗੈਲੈਕਸੀ ਦੀ ਆਪ ਏ ਬੀ ਐਸ ਦੇ ਮੈਜਿਕ ਤੋਂ ਹੁਣ ਅੱਗੇ ਗੱਭਣਾ।
ਹਾਂ, ਸੈਕਸਰ ਸੀ
ਕੈ ਮਹੀਨੇ ਦੀ ਗੱਭਣ ਹੋ ਗਈ ਇਹ?
ਇਹ ਮਤਲਬ ਕਿ ਛੇਵੇਂ ਮਹੀਨੇ ਦੀ ਵੀਹ ਤਰੀਕ ਦੇ ਕਰੀਬ ਦਿਨ ਪੂਰੇ ਹੋਣਗੇ ਇਹਦੇ।
ਛੇਵੇਂ ਮਹੀਨੇ ਜਾ ਕੇ।
ਹਾਂ, ਵੀਹ ਤਰੀਕ ਨੂੰ।
ਅੱਜ ਹੋ ਗਿਆ ਆਪਣਾ ਲਗਭਗ ਮਾਰਚ, ਤਿੰਨ ਮਹੀਨੇ ਬਾਕੀ ਪਏ ਇਹਦੇ।
ਤਿੰਨ ਮਹੀਨੇ ਬਾਕੀ ਪਏ।
ਤਿੰਨ ਮਹੀਨੇ ਪਹਿਲਾਂ ਡਰਾਈ ਕਰਤੀ ਤੇ ਫਿਰ ਤਾਂ ਮੇਰੇ ਹਿਸਾਬ ਨਾਲ ਮੂਹਰੇ ਪੰਜਾਹ ਵਾਲੇ ਨਾਲ ਲੰਘੂਗਾ ਹੈ।
ਹਾਂਜੀ, ਦੇਖੋ ਜੀ, ਅਗਰ ਸੇਵਾ ਤੇ ਹੁੰਦਾ ਨਹੀਂ
ਠੀਕ ਹੈ, ਤੇ ਚਾਲੀ ਕਿਲੋ ਤੋਂ ਬਾਹਰ ਮੰਨ ਕੇ ਚੱਲੀਏ ਆਪਾਂ ਵੀ ਇਹਦਾ ਤਾਜੀ ਦਾ ਚਾਲੀ ਬਿਆਲੀ ਕਿਲੋ ਦੁੱਧ ਐਵਰੇਜ ਹੈਗੀ ਆ।
ਉਹ ਬਾਹਰ ਬਾਹਰ ਹੱਸ ਕੇ ਹੱਸ ਕੇ ਦਿੰਦੀ ਹੈ ਜੀ।
ਠੀਕ ਹੈ, ਥਣ ਚਾਰ ਆ, ਕੋਈ ਫੋਟ ਸਾਂਗ ਨਹੀਂ ਤੇ ਬਿਲਕੁਲ ਦੁੱਧ ਤੋਂ ਸੁੱਕੀ ਡਰਾਈ ਹੈ ਜਮਾ ਹੁਣ, ਹਨਾ?
ਇਹ ਹੁਣੇ ਚੋ ਕੇ ਖਾਲੀ ਕਰਕੇ ਡਾਕਟਰ ਬਰਿੰਦਰ ਬੜਿੰਗ ਹੁਣੇ ਮਤਲਬ ਕਿ ਦੋ ਘੰਟੇ ਵੀ ਨਹੀਂ ਹੋਏ ਟੀਕਾ ਚੁੱਪ ਭਰ ਕੇ ਗਏ ਨੂੰ ਆ ਪਈ ਹੈ ਹਲੇ ਆ ਤੇ।
ਠੀਕ ਹੈ, ਠੀਕ ਹੈ। ਆਹ ਦੱਸ ਦੇ ਮੇਰੇ ਕੋਲ ਗਏ ਆ ਤੇ ਆ ਦਵਾਈ ਵਗੈਰਾ ਮੈਡੀਸਨ ਵਗੈਰਾ ਪਿਆ ਹਲੇ, ਹਨਾ?
ਹਾਂਜੀ ਹਾਂਜੀ,
ਤੇ ਇਹਦਾ ਕਾਸਟ ਕੀ ਰੱਖਿਆ ਭਾ ਇਹਦਾ?
ਇਹ ਵੀ ਫੋਨ ਤੇ ਹੀ ਕਰ ਦਾਂਗੇ ਜੀ।
ਇਹਦਾ ਹੀ ਫੋਨ ਤੇ। ਅੱਗੇ ਤਿੰਨ ਨੰਬਰ ਜਿਹੜੀ ਝੋਟੀ ਗੱਭਣ ਦੱਸਦੇ ਆ ਮੈਂ ਚੈੱਕ ਪਾਸ
ਇਹ ਬਾਰ੍ਹਵੇਂ ਮਹੀਨੇ ਦੀ ਤਿੰਨ ਤਰੀਕ ਦੇ ਟੀਕਾ ਭਰਾਇਆ ਜੀ ਧੰਨਾ ਟੂ ਦਾ।
ਤੰਨਾ ਟੂ ਦਾ, ਬਾਰ੍ਹਵੇਂ ਮਹੀਨੇ ਤਿੰਨ ਤਰੀਕ ਨੂੰ।
ਹਾਂਜੀ, ਤਿੰਨ ਤਰੀਕ ਨੂੰ ਚੈੱਕ ਪਾਸ ਆਏ, ਚੈੱਕ ਕਰਵਾ ਗਏ।
ਅੱਜ ਮੰਨ ਕੇ ਚੱਲੋ ਤਿੰਨ ਮਹੀਨੇ ਹੋ ਚੁੱਕੇ ਹੋ। ਕਿਹੜਾ ਸੀਮਨ ਤੋਂ ਗੱਭਣਾ ਹੈ?
ਇਹ ਧੰਨਾ ਟੂ ਤੋਂ ਬਣਾਈ ਤੇ ਆਪ ਐਚ ਐਲ ਡੀ ਵੀ ਦੀ ਹੈ।
ਤੰਨਾ ਟੂ ਤੋਂ ਗੱਭਣਾ। ਠੀਕ ਹੈ, ਪਹਿਲਾ ਸੂਆ ਸੂਈ ਵੀ ਹੈ, ਦੂਜੇ ਲਈ ਗੱਭਣ ਤਿੰਨ ਮਹੀਨਿਆਂ ਦੀ।
ਹਾਂਜੀ, ਤਿੰਨ ਮਹੀਨੇ ਤਿੰਨ ਮਹੀਨੇ ਤਾਂ ਉੱਪਰ ਹੋ ਗਈ।
ਤੇ ਇੱਕ
ਤਿੰਨ ਮਹੀਨੇ ਮੇਰੇ ਹਾਂ ਸਤਾਰਾਂ ਅਠਾਰਾਂ ਦਿਨ ਹੋ ਗਏ।
ਠੀਕ ਆ, ਉਹ ਆਪਾਂ ਦਿਨ ਦੱਸ ਦਾਂਗੇ ਜਿੰਨੇ ਵੀ ਹੈਗੇ ਆ।
ਹਾਂਜੀ, ਸਤਾਰਾਂ ਹੋ ਗਈ ਸ਼ਾਇਦ।
ਤੇ ਆਹ ਕੱਟੀ ਇਹਦੇ ਨਾਲ ਹਨਾ,
ਇਹ ਵੀ ਐਚ ਐਲ ਡੀ ਵੀ ਸਿਮਨ ਦੀ ਹੈ ਜੀ।
ਐਚ ਐਲ ਡੀ ਦੇ ਸੀਮਨ ਦੀ ਕੱਟੀ ਨਾਲ ਮਿਲੂਗੀ ਇਹ।
ਹਾਂਜੀ,
ਐਚ ਐਲ ਡੀ ਦੇ ਕਿਹੜੇ ਸੀਮਨ ਦੀ ਹੈ ਇਹ?
ਯਾਰ ਮੈਨੂੰ ਆਇਆ ਨਹੀਂ ਪਤਾ, ਮੈਨੂੰ ਬਲਜਿੰਦਰ ਨੂੰ ਪਤਾ ਹੋਊ ਬੜਿੰਗ ਨੂੰ ਕਿਹੜੇ ਸਿਮਨ ਦੀ ਸੀ ਇਹ।
ਠੀਕ ਆ, ਉਹ ਸਾਰੀ ਜਾਣਕਾਰੀ ਆਪਾਂ ਦੇ ਦਾਂਗੇ।
ਹਾਂਜੀ, ਪਤਾ ਨਹੀਂ ਇੱਕੀ ਉੱਕੀ ਸਿਮਨ ਦੀ ਹੈ ਕੋਈ।
ਝੋਲੀ ਚੰਗੀ ਆ, ਵਧੀਆ ਬਣਨ ਵਾਲੀ ਕੱਟੀ ਆ, ਹਨਾ?
ਹਾਂਜੀ ਹਾਂਜੀ, ਬਹੁਤ ਇਹ ਉਹ ਮੁਲਤਾਨ ਦੀ ਕੱਟੀ ਹੈ ਜੀ।
ਠੀਕ ਹੈ, ਉਹ ਉਹ ਕੱਟੀ ਆਪਾਂ ਕੱਲੀ ਰੱਖਣੀ ਆ ਬਸ।
ਹਾਂਜੀ, ਉਹ ਕੱਟੀ ਰੱਖ ਲਾਂਗੇ ਕੱਲੀ, ਉਹ ਕਿਸੇ ਨੂੰ ਗਿਫਟ ਗੂਟ ਕਰ ਦਾਂਗੇ।
ਠੀਕ ਆ, ਆਪਾਂ ਕਿਤੇ ਰਿਸ਼ਤੇ ਵਗੈਰਾ ਐਡਜਸਟ ਕਰਨਾ। ਠੀਕ ਆ, ਵੀ ਮੰਨ ਲਾ ਨਸਲ ਰਵਾ ਘਰੇ ਰਹਿ ਜੇ ਆਪਣਾ ਇੱਕ।
ਹਾਂਜੀ ਹਾਂਜੀ,
ਤੇ ਦੁੱਧ ਕਿੰਨਾ ਹੁਣ ਦੱਸਿਆ ਥੱਲੇ ਇਹਦੇ?
ਇਹ ਥੋੜੇ ਸੱਤ ਕਿਲੋ ਦੁੱਧ ਆਉਣਾ ਟਾਈਮ ਜੀ।
ਸਾਢੇ ਤਿੰਨ ਕਿਲੋ ਟਾਈਮ ਦਾ।
ਹਾਂਜੀ, ਇੱਕ ਟਾਈਮ ਥੋੜਾ ਵੱਧ ਦਿੰਦੇ, ਇੱਕ ਟਾਈਮ ਘੱਟ ਦੇ ਦਿੰਦੇ ਆ, ਬੱਚਾ ਛੱਡ ਕੇ ਮਿਲਦੀ ਆ ਜੀ।
ਤੇ ਬੱਚਾ ਛੱਡ ਕੇ ਮਿਲਦੀ ਹੈ, ਕੱਟੀ ਆਪਾਂ ਨਾਲ ਦੇਵਾਂਗੇ।
ਹਾਂਜੀ, ਇਹ ਹੁਣ ਆਪਣੇ ਵਿਆਹ ਸੀਗੇ ਤਿੰਨ ਤਿੰਨ ਮਾਰਚ ਦਾ, ਉਲਝੀ ਉਲਝੀ ਇੱਕ ਭਈਆ ਭੱਜ ਗਿਆ ਜੀ, ਫਿਰ ਉਸ ਤੋਂ ਬਾਅਦ ਦੁੱਧ ਤਾਂ ਦਸ ਕਿਲੋ ਦੀ ਸੁੱਕ ਸੱਕ ਗਈ।
ਠੀਕ ਹੈ, ਥੋੜਾ ਮੰਨ ਕੇ ਚੱਲ ਬਾਕੀ ਰੁੱਤ ਵੀ ਮੂਹਰੇ ਗਰਮੀ ਦੇ ਆਉਣ ਲੱਗੀ।
ਹਾਂ, ਗਰਮੀ ਦੀ ਆ। ਇੱਕ ਇਹ ਮੱਝ ਹੁਣ ਇਹ ਮੱਝ ਥੱਲੇ ਵੀ ਵੀਹ ਕਿਲੋ ਤੋਂ ਬਾਹਰ ਦੁੱਧ ਦਿੱਤਾ ਇਹਨੇ।
ਜਿਹੜੀ ਆਪਾਂ ਝੋਟੀ ਦੀ ਗੱਲ ਵਿਚਾਲੇ ਆਪਣੀ, ਇਹ ਥੱਲੇ ਸੱਤ ਕਿਲੋ ਦੁੱਧ, ਤਿੰਨ ਮਹੀਨੇ ਤੋਂ ਉੱਪਰ ਦੀ ਚੈੱਕ ਪਾਸ।
ਹਾਂਜੀ, ਚੈੱਕ ਬਸ।
ਤੇ ਮੂਹਰਲਾ ਥਣ ਇੱਕ ਥੋੜਾ ਜਿਹਾ ਛੋਟਾ ਦਿਖਾਉਂਦੇ ਦੇਖਣ ਨੂੰ, ਹਨਾ?
ਇਹ ਨਾ ਜੀ ਜਦੋਂ ਸੂਣ ਵਾਲੀ ਸੀ ਉਦੋਂ ਬੱਚੀ ਚੁੰਗ ਗਈ ਸੀ ਤੇ ਉਹ ਬਸ ਥਣ ਥੋੜਾ ਰਹਿ ਗਿਆ ਸੀ।
ਠੀਕ ਹੈ, ਠੀਕ ਹੈ। ਸੋ ਸਿੰਗ ਮੂੰਹ ਮੱਥਾ ਦੇਖੋ ਪੂਰਾ ਚੰਗਾ ਤੇ ਟੇਲ ਮੇਰੇ ਹਿਸਾਬ ਲਗਭਗ ਮੂਹਰੇ ਹੈ ਸਾਰੀ, ਹਨਾ?
ਹਾਂ, ਮੋਹਰੇ
ਸੋ ਆਹ ਦੇਖੋ ਥਣ ਥੋੜਾ ਦੇਖਣ 'ਚ ਛੋਟਾ ਤੇ ਵੈਸੇ ਦੁੱਧ ਵਗੈਰਾ ਪੂਰਾ ਜਮਾ।
ਸਾਰੀ ਜੈਡ ਬਲੈਕ ਆਈ, ਕੋਈ ਪੂਛ ਤੇ ਦੋ ਵਾਲ ਵੀ ਨਹੀਂ।
ਦੁੱਧ ਚਾਰੇ ਥਣਾਂ 'ਚ ਓਕੇ ਆ, ਦੋ ਟਾਈਮ ਚਵਾ ਕੇ ਦੇਵਾਂਗੇ ਸੱਤ ਕਿਲੋ।
ਓਕੇ ਸਰ, ਦੋ ਟਾਈਮ ਭਾਵੇਂ ਚਾਰ ਟਾਈਮ ਚੋਲੋ ਆਪਣਾ ਘਰ ਦੇ, ਇਹਦਾ ਫੋਨ ਤੇ ਕਰ ਦਾਂਗੇ ਜੀ।
ਭਾਅ ਇਹਦਾ ਕੀ ਹੋਊਗਾ? ਇਹਦਾ ਆਪਾਂ ਫੋਨ ਤੇ ਤੀਜੇ ਨੰਬਰ ਤੇ, ਹਨਾ?
ਹਾਂਜੀ,
ਤੇ ਝੋਟੀ ਥੋੜੀ ਡਰਦੀ ਹੈ। ਸੋ ਵੀਰੋ ਤੋਕੜ ਗੱਭਣ ਬਹੁਤ ਵੀਰ ਮੰਗਦੇ ਆ, ਬਿਲਕੁਲ ਤੁਹਾਨੂੰ ਬਾਇਓ ਡਾਟਾ ਸਾਰਾ ਮਿਲਣਾ ਇੱਥੇ। ਅੱਗੇ ਚੌਥੇ ਨੰਬਰ ਤੇ ਗੱਲ ਕਰਦੇ ਆਪਾਂ ਮੱਝ ਦੀ ਜੀ। ਕਿਹੜਾ ਸੂਆ ਸੂਈ ਵੀ ਹੈ?
ਇਹ ਬਈ ਚੌਥੇ ਸੂਏ ਨੂੰ ਗੱਭਣ ਆ, ਤੀਜਾ ਸੂਆ ਸੂਈ ਵੀ।
ਤੀਜਾ ਸੂਆ ਸੂਈ ਵੀ ਆ। ਤੇ ਸੂਈ ਨੂੰ ਟਾਈਮ ਕਿੰਨਾ ਹੋ ਗਿਆ ਕੱਟੀ ਆਪਾਂ ਨੂੰ ਦੱਸ ਦਈਏ ਵੈਸੇ, ਹਨਾ?
ਇਹ ਇਹ ਸੂਈ ਮਤਲਬ ਕਿ ਗਿਆਰ੍ਹਵੇਂ ਮਹੀਨੇ ਸੂਈ ਸੀ, ਦਸਵੇਂ ਚ ਦਸਵੇਂ ਸੂਈ ਸੀ ਜੀ।
ਗਿਆਰ੍ਹਵੇਂ ਮਹੀਨੇ, ਅੱਜ ਦਸਵੇਂ ਮਹੀਨੇ 'ਚ, ਅੱਜ ਛੇ ਮਹੀਨੇ ਹੋ ਗਏ ਸੂਈ ਨੂੰ, ਛੇ ਮਹੀਨੇ ਤੇ ਗੱਭਣ ਤਿੰਨ ਮਹੀਨੇ
ਹਾਂਜੀ, ਨਹੀਂ ਦਸਵੇਂ ਛੇ ਤਾਂ ਨਹੀਂ ਹੋਏ, ਪੰਜ ਕੀ ਹੋਏ ਜੀ।
ਮੰਨ ਕੇ ਚੱਲੋ ਗਿਆਰਾਂ ਤੇ ਬਾਰਾਂ ਤੇ ਤੀਜਾ ਹੋ ਗਿਆ ਮਾਰਚ ਲਗਭਗ ਕੰਪਲੀਟ ਹੁਣ ਪੰਜ ਮਹੀਨੇ ਪੂਰੇ ਹੋ ਗਏ, ਪੰਜ ਮਹੀਨੇ ਪੂਰੇ
ਹਾਂਜੀ, ਪੰਜ ਮਹੀਨੇ ਹੋਏ, ਅਠਾਰਾਂ ਤਰੀਕ ਨੂੰ ਸੂਈ ਸੀ ਤੀਜੀ ਦਸਵੇਂ ਮਹੀਨੇ।
ਤੇ ਆਪਣਾ ਤਿੰਨ ਮਹੀਨੇ ਤੋਂ ਉੱਪਰ ਦੀ ਕਨਫਰਮ ਆ।
ਇਹ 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 ਦੋਨਾਂ ਦੇ ਇੱਕ ਦਿਨ ਟੀਕਾ ਭਰਾਇਆ ਸੀ।
ਠੀਕ ਹੈ,
ਇਹਦੇ ਸ਼ਾਮ ਬਾਟਕਾ ਦਾ ਟੀਕਾ ਭਰਾਇਆ, ਉਹਦੇ ਤਾਂ ਨਟੂ ਦਾ ਭਰਾਇਆ ਝੋਟੀ ਦੇ, ਤੇ ਬਾਕੀ ਉਹ ਉਹ ਵੀ ਤਾਂ ਮੇਰੇ ਕੋਲ ਡਿਟੇਲ ਵੀ ਸਾਰਿਆਂ ਦੀ ਪਈ ਆ ਆਪਣੇ।
ਠੀਕ ਹੈ, ਠੀਕ ਹੈ, ਤੇ ਇਹ ਮਿਲਦੀ ਫਿਰ ਕਿਵੇਂ ਹੁਣ?
ਇਹ ਹੁਣ ਉਹ ਵਿਆਹ 'ਚ ਭੱਜ ਗਈ ਸੀ, ਕੋਈ ਡੀ ਦੂਜੇ ਵੱਜੀ ਗਏ, ਉੜਕ ਗਈ ਮੱਝ, ਇੱਕ ਭਈਆ ਭੱਜ ਗਿਆ ਸੀ।
ਠੀਕ ਹੈ,
ਇਹ ਮਤਲਬ ਕਿ ਇੱਕ ਟਾਈਮ ਉਹਨੂੰ ਟੀਕਾ ਲਾ ਕੇ ਚੋਣੇ ਜੀ, ਦਸ ਕਿਲੋ ਤੋਂ ਬਾਹਰ ਦੁੱਧ ਆ।
ਮੰਨ ਲਾ ਇੱਕ ਇੱਕ ਟਾਈਮ ਆਪਾਂ ਟੀਕਾ ਲਾ ਕੇ ਚੋਂਦੇ ਹਾਂ, ਦਸ ਕਿਲੋ ਦੁੱਧ ਇੱਕ ਟਾਈਮ ਚਵਾ ਦਾਂਗੇ।
ਹਾਂਜੀ, ਇੱਕ ਟਾਈਮ ਮਿਲਦੀ, ਇੱਕ ਟਾਈਮ ਉਹ ਵੀ ਟੀਕਾ ਲਾ ਕੇ ਚੋਣੇ, ਸ਼ਾਮ ਨੂੰ ਚੋਣੇ।
ਮਿਲਦੀ ਇੱਕ ਟਾਈਮ, ਸਵੇਰੇ ਚੋਂਦੇ ਹਾਂ, ਸ਼ਾਮ ਨੂੰ? ਸ਼ਾਮ ਨੂੰ ਚੋਂਦੇ ਹਾਂ।
ਹਾਂਜੀ।
ਠੀਕ ਹੈ, ਤੇ ਬੱਚਾ ਕੱਟੀ ਇਹਦੇ ਨਾਲ ਉਹ ਆਪਾਂ ਦੇਣੀ ਕੋਈ ਨਹੀਂ।
ਉਹ ਕੱਟੀ ਪਰਲੀ ਉਹਨੂੰ ਕੱਲ ਖਾਈ ਮੁਲਤਾਨ ਦੀ ਕੱਟੀ ਹੈ ਜੀ ਉਹ, ਉਹ ਦੇਣੀ ਨਹੀਂ ਜੀ, ਉਹ ਤਾਂ ਬਸ ਕਿਸੇ ਨੂੰ ਗਿਫਟ ਕਰ ਦਾਂਗੇ ਕਿਸੇ ਕੀਮਤ।
ਠੀਕ ਹੈ, ਉਹ ਆਪਾਂ ਦੇਣੀ ਕੋਈ ਨਹੀਂ, ਹੈ ਨਾ? ਠੀਕ ਹੈ, ਵੀ ਕਿਸੇ ਕੀਮਤ ਤੇ ਵੇਚਣੀ ਹੋਈ ਨਹੀਂ, ਕੱਲੀ ਮੱਝ ਦੀ ਗੱਲ ਕਰੇ ਬੰਦਾ ਜਿਹਨੇ ਕਰਨੀ।
ਹਾਂ, ਕੱਲੀ ਮੱਝ ਦੀ ਗੱਲ ਕਰ।
ਇਹਦੀ ਕੀਮਤ ਕੀ ਹੋਊ?
ਇਹਦੀ ਊਂ ਤਾਂ ਮਤਲਬ ਕਿ ਮਹਿੰਗੀ ਹੈ ਮੱਝ, ਨੂੰ ਦੁੱਧ ਵੀਹ ਕਿਲੋ ਤੋਂ ਬਾਹਰ ਆਈ, ਪਚਾਨਵੇਂ ਹਜ਼ਾਰ ਰੁਪਏ ਦੀ ਮੱਝ ਦੇ ਦਾਂਗੇ।
ਠੀਕ ਹੈ, ਪਚਾਨਵੇਂ ਹਜ਼ਾਰ ਦੀ ਮੱਝ, ਦਸ ਕਿਲੋ ਦੁੱਧ ਇੱਕ ਟਾਈਮ ਆਪਾਂ ਚਵਾ ਕੇ ਦੇ, ਕੱਟੀ ਛੱਡ ਕੇ, ਕੱਟੀ ਦੇਣੀ ਕੋਈ ਨਹੀਂ।
ਹਾਂ, ਕੱਟੀ ਛੱਡ ਕੇ, ਕੱਟੀ ਨਹੀਂ ਦੇਣੀ।
ਚੋਣ ਚਵਾ ਇੱਕ ਨੰਬਰ।
ਜਮਾਂ ਇੱਕ ਨੰਬਰ ਤੋਂ ਪੂਰੀ ਮੋਟੀ ਧਾਰ ਹੈ,
ਠੀਕ ਹੈ, ਦਸ ਕਿਲੋ ਦੁੱਧ ਇਸ ਵਕਤ ਹੈਗਾ ਜਮਾ।
ਜਮਾਂ ਜੀ ਤਿਆਰ।
ਤੇ ਬਾਕੀ ਥੋੜਾ ਵਿਆਹ ਸ਼ਾਦੀ ਤੁਸੀਂ ਦੱਸ ਦਿਓ, ਉਹਦੇ ਕਰਕੇ ਔਕੜ ਗਈ ਲਗਭਗ।
ਹਾਂਜੀ,
ਉਦੋਂ ਪਹਿਲਾਂ ਫਿਰ ਚੱਲਦੀ ਹੋ ਤੇਰਾਂ ਚੌਦਾਂ ਤੇ।
ਉਹਨੂੰ ਦੁੱਧ ਸੀਗਾ ਹੀ ਮਤਲਬ ਕਿ ਚੌਦਾਂ ਪੰਦਰਾਂ ਦੇ ਕਰੀਬ ਸੀਗਾ ਦੁੱਧ ਜੀ।
ਠੀਕ ਹੈ, ਜੋ ਚੱਲਦੀ ਸੀ।
ਹਾਂ, ਚੱਲਦੀ ਸੀ।
ਠੀਕ ਹੈ, ਤੇ ਅੱਗੇ ਆ ਗਈ ਇਹ ਕੱਟੀ ਮੋਹਰਾ ਨਸਲ ਦੀ,
ਇਹ ਕੱਟੀ ਵੀ ਇਸੇ ਮੱਝ ਦੀ ਹੈ ਜੀ, ਪਿਛਲੇ ਸੂਏ ਦੀ ਹੈ ਜੀ।
ਇਸੇ ਮੱਝ ਦੀ ਪਿਛਲੇ ਸੂਏ ਦੀ।
ਇਹਨੂੰ ਇੱਕ ਸਾਲ ਤੇ ਲਗਭਗ ਚਾਰ ਕੁ ਮਹੀਨੇ ਦੀ ਉਮਰ ਹੈ ਜੀ।
ਇਹਦੀ ਉਮਰ ਡੇਢ ਕੁ ਸਾਲ ਦੀ ਕੱਟੀ, ਮੰਨ ਲਾ ਘਾਟਾ ਡੇਢ ਸਾਲ ਤੋਂ ਹਲੇ।
ਹਾਂਜੀ, ਇੱਕ ਸਾਲ ਇੱਕ ਸਾਲ ਚਾਰ ਮਹੀਨੇ ਦੀ ਕੱਟੀ ਹੈ ਜੀ।
ਠੀਕ ਹੈ, ਤੇ ਇਹ ਕਿਹੜੇ ਸੀਮਨ ਦੀ ਹੈ ਜੀ?
ਇਹ ਅਭਿਮਨਿਊ ਸਾਹਨ ਦੀ ਕੱਟੀ ਹੈ।
ਅਭਿਮਨਿਊ ਸਾਹਣ ਦੀ, ਤੇ ਵੀਹ ਕਿਲੋ ਵਾਲੀ ਮਾਂ ਦੇ ਪਿੱਟੋਂ ਪੈਦਾ ਹੋਈ।
ਹਾਂਜੀ ਹਾਂਜੀ, ਇਸੇ
ਚੰਗਾ ਪ੍ਰਦਰਸ਼ਨ ਕਰੂ ਅੱਗੇ ਜਾ ਕੇ।
ਵਧੀਆ ਤੁਸੀਂ ਦੇਖੋ, ਮਤਲਬ ਝੋਲੀ ਸਾਲੀ ਬਹੁਤ ਵਧੀਆ ਬਣਾਉਂਦੇ, ਥਣ ਵੀ ਕੱਲਾ ਕੱਲਾ।
ਬਾਕੀ ਡੇਢ ਸਾਲ ਲਗਭਗ ਇਹ ਹੋਣ ਦੇ ਕਾਬਲ ਆ ਜਮਾ,
ਹਾਂ, ਇਹ ਮਤਲਬ ਡੇਢ ਦੋ ਮਹੀਨੇ ਦੇ ਬੱਚੇ ਆ, ਹੋ ਜੂਗੀ ਜੀ।
ਹੀਟ ਦੇ ਵਿੱਚ ਆ ਜਾਂਦੇ ਨੇ ਵੀਹ।
ਹਾਂਜੀ ਹਾਂਜੀ, ਇੱਕ ਹੀ ਤਾਂ ਕੱਢ ਗਈ ਜੀ, ਭਰਾਈ ਛੋਟੀ ਕਰਕੇ ਭਰਾਈ
ਠੀਕ ਹੈ, ਸੋ ਵੀਰੋ ਥਣ ਵਗੈਰਾ ਦੇਖੋ, ਥਣ ਚਾਰ ਹੀ ਹੈ ਨਾ, ਕੋਈ ਫੋਟ ਫਾਂਗ ਤਾਂ ਨਹੀਂ ਇਹਦੇ, ਹਨਾ?
ਨਾ ਜੀ ਨਾ।
ਠੀਕ ਹੈ, ਇਹਦੀ ਕਾਸਟ ਕੀ ਰਹੂਗੀ ਜੀ?
ਇਹਦੀ ਫੋਨ ਤੇ ਕਰ ਦਾਂਗੇ ਜੀ।
ਇਹਦੀ ਫੋਨ ਤੇ।
ਜੇ ਕਿਸੇ ਭਰਾ ਨੇ ਇਹ ਨਾ ਮੱਝ ਦੇ ਲੈਣੀ ਹੋਵੇ ਤਾਂ ਤਾਂ ਵੀ ਦੇ ਦਾਂਗੇ, ਮਾਵਾਂ ਧੀਆਂ
ਠੀਕ ਹੈ, ਵੀਹ ਕਿਲੋ ਵਾਲੀ ਰਿਕਾਰਡ ਅਭਿਮਨਿਊ ਸਾਹਣ ਦੀ।
ਅਭੀ ਮੈਨੂੰ ਸਮਝੀ।
ਸੋ ਵੀਰੋ ਸਿੰਗ ਮੂੰਹ ਮੱਥਾ ਦੇਖੋ ਪੂਰੀ ਚੰਗੀ। ਜਿਹੜੇ ਵੀਰ ਕਹਿੰਦੇ ਕਿ ਆਪਾਂ ਚੰਗੀ ਕੀਮਤ ਲੈਣੇ ਵੀਹ ਕਿਲੋ ਵਾਲੀ ਮਾਂ ਦੀ, ਮੰਨ ਕੇ ਚੱਲੀਏ ਵੀ ਉੱਨੀ ਕਿਲੋ ਤੱਕ ਆਪਣਾ ਦੁੱਧ ਚੋਇਆ ਵਾ ਮੈਂ ਥੱਲੇ ਉਹਦੇ।
ਇਹਦਾ ਕੱਦ ਕੱਦ ਕੁੱਦ ਬਹੁਤ ਕਰਨਾ ਹੈ।
ਠੀਕ ਹੈ, ਹਕੀਕਤ ਹੈਗਾ ਉੱਨੀ ਸਾਢੇ ਉੱਨੀ ਕਿਲੋ ਲਗਭਗ ਦੁੱਧ ਚ।
ਵੀਹ ਤੋਂ ਬਾਹਰ ਸੀ ਬਾਈ ਦੁੱਧ ਦੀ, ਵੀਹ ਤੋਂ ਬਾਹਰ ਸਾਡਾ ਚੋਇਆ ਵਾ।
ਅੱਛਾ, ਠੀਕ ਹੈ, ਤੇ ਅੱਗੇ ਜਿਹੜੀ ਵੱਛੀ ਆ ਗਈ।
ਸਾਡੇ ਕੋਲੇ ਇੱਕ ਇੱਕੀ ਬਾਈ ਕਿਲੋ ਦਾ ਡਰਾਮਾ ਜੀ।
ਠੀਕ ਹੈ,
ਮੇਰੇ ਕੋਲੇ ਪਹਿਲਾਂ ਚੌਵੀ ਪੱਚੀ ਪਸ਼ੂ ਹੁੰਦੇ ਸੀ, ਪਹਿਲਾਂ ਵੀ ਵੀਡੀਓ ਬਣਾ ਕੇ ਆ।
ਠੀਕ ਹੈ,
ਹੁਣ ਆਹ ਮਕਾਨ ਪਾਇਆ, ਕੋਠੀ ਪਈ, ਉਦੋਂ ਢਾਹ ਦਾ ਫਾਰਮ ਚੱਕਦਾ ਸੀਗਾ ਜੀ।
ਠੀਕ ਹੈ, ਪਸ਼ੂ ਮਾਲਾ ਘੱਟ ਕਰਤੇ।
ਪਹਿਲਾਂ ਕਾਫੀ ਦੁੱਧ ਪਾਇਆ ਜੀ, ਚੰਗੇ ਰਿਕਾਰਡ ਦੇ ਪਸ਼ੂ ਸੀਗੇ ਜੀ।
ਠੀਕ ਹੈ, ਮੰਨ ਲਾ ਵੀਹ ਵੀਹ ਬਾਈ ਬਾਈ ਕਿਲੋ ਮੱਝਾਂ ਆਪਣੇ ਚੋਈਆਂ ਵੀਆਂ।
ਹਾਂ, ਇੱਕ ਜਿਹੜੀ ਮੱਝ ਆਪਣੀ ਪਰਲੇ ਪਾਸੇ ਬੱਝੀ ਹੁੰਦੀ ਸੀ, ਥੋੜੀ ਲਿੱਸੀ ਸੀਗੀ ਮੱਝ ਦੇਖਣ ਚ, ਉਹ ਤੇ ਇੱਕ ਡਰਮ ਭਰ ਦਿੰਦੇ ਸੀ ਇੱਕ ਟਾਈਮ ਦਾ ਇੱਕੀ ਬਾਈ ਕਿਲੋ ਦਾ ਦੋਨੇ ਕੱਟੇ ਕੋਲੋਂ ਜਗਾ ਕੇ।
ਠੀਕ ਹੈ, ਦੋਨੇ ਮੱਝਾਂ। ਠੀਕ ਹੈ ਜੀ, ਤੇ ਅੱਗੇ ਆਪਾਂ ਜਿਹੜੀ ਵੱਛੀ ਦੇਖੀ ਹੈ ਨਾ ਜੀ,
ਹਾਂਜੀ, ਇਹ ਸਰਕਾਰੀ ਸੀਮਨ ਦੀਆਂ ਬੱਸੀਆਂ ਜੀ।
ਸਰਕਾਰੀ ਸੀਮਨ ਦੇ ਦੋਨੇ, ਕਿੰਨੀ ਕੁ ਉਮਰ ਆ ਲਗਭਗ ਇਹਦੀ ਸਾਹਮਣੇ ਵਾਲੀ ਦੀ?
ਹਾਂਜੀ, ਦੋਨੇ। ਇਹ ਡੇਢ ਕੁ ਸਾਲ ਦੇ ਕਰੀਬ ਆ ਜੀ।
ਡੇਢ ਸਾਲ ਦੇ ਕਰੀਬ।
ਹਾਂਜੀ,
ਗੱਭਣ ਤਾਂ ਨਹੀਂ ਹੋਈ ਅਜੇ?
ਗੱਬਣ ਆ ਹੀਟ ਕੱਢੀ ਵੀ ਆ ਜੀ, ਅੱਜ ਬਲੱਡ ਦੇਗੀ, ਟੀਕਾ ਭਰਾਇਆ ਨਹੀਂ ਗਿਆ, ਉਲਝੇ ਵੀ ਸੀ, ਟੀਕਾ ਭਰਾਇਆ ਨਹੀਂ ਜੀ।
ਠੀਕ ਹੈ, ਟੀਕਾ ਭਰਾਇਆ ਨਹੀਂ ਹਲੇ। ਮੰਨ ਲਾ ਹੀਟ ਦੇ ਵਿੱਚ,
ਆਇਆ ਸੀਗਾ ਬਜਿੰਦਰ ਬੜੇਗਾ, ਉਹ ਮੈਨੂੰ ਕਹੇ ਟੀਕਾ ਭਰ ਦੇ, ਉਹਨੇ ਹੀਟ ਛੱਡ ਗਈ, ਅੱਜ ਹੀ ਆਇਆ ਸੀ।
ਮੰਨ ਲਾ ਹੀਟ ਦੇ ਵਿੱਚ ਆਉਂਦੀ, ਹੀਟ ਦੇ ਵਿੱਚ ਆਊਗੀ ਜਮਾ।
ਹਾਂ, ਨਹੀਂ ਆਈ ਵੀ ਆ, ਹੀਟ ਛੱਡ ਗਈ, ਟੀਕਾ ਭਰਾਇਆ ਨਹੀਂ ਗਿਆ ਜੀ।
ਠੀਕ ਹੈ, ਠੀਕ ਹੈ, ਤੇ ਟੀਕਾ ਵਗੈਰਾ ਆਪਦੀ ਮਰਜ਼ੀ ਦਾ ਮਨਪਸੰਦ ਬੰਦਾ ਭਰਾ ਸਕਦਾ ਅੱਗੇ।
ਹਾਂਜੀ, ਉਹ ਭਰਾ ਸਕਦਾ। ਹਾਂਜੀ,
ਤੇ ਅੱਗੇ ਜਿਹੜੀ ਨਾਲ ਇਹਦੀ ਏਜ ਕਿੰਨੀ ਕੁ?
ਇਹ ਇੱਕ ਲਗਭਗ ਪੰਜ ਸੱਤ ਦਿਨਾਂ ਦਾ ਫਰਕ ਹੀ ਸੀ ਇਹਨਾਂ ਦਾ ਜੀ।
ਡੇਢ ਸਾਲ ਦੇ ਲਗਭਗ।
ਹਾਂਜੀ
ਇਹ ਥੋੜਾ ਐਰ ਸਰ ਆ ਗਈ ਹਨਾ।
ਹਾਂਜੀ, ਇਹਦੀ ਮਾਂ ਨਾ ਥੋੜੀ ਦੋਗਲੇ ਪੰਜ ਪੈਂਦੀ, ਦੁੱਧ ਨੇ ਚੰਗਾ ਦਿੱਤਾ ਸੀਗਾ ਜੀ। ਦੁੱਧ ਸੀਗਾ ਉਹਦਾ ਜੀ ਪੈਂਤੀ ਛੱਤੀ ਕਿਲੋ ਦੁੱਧ ਸੀਗਾ।
ਸਾਹੀਵਾਲ ਦਾ ਫੇਸ ਕੁਆਲਿਟੀ, ਸਾਹੀਵਾਲ ਦਾ ਫੇਸ ਕੱਢ ਗਈ ਤਾਂਹੀਓ।
ਹਾਂਜੀ।
ਠੀਕ ਹੈ, ਕੋਈ ਫੋਟ ਸੰਗ ਤੇ ਨਹੀਂ ਥਣਾ ਤੇ?
ਨਹੀਂ ਕੋਈ ਨਹੀਂ, ਝੋਲੀ ਝਾਲੀ ਬਹੁਤ ਵਧੀਆ ਝੋਟੀ ਜੀ।
ਤੇ ਇਹਨਾਂ ਦਾ ਮੁੱਲ ਆਪਾਂ ਦੋਨਾਂ ਜੋੜੇ ਦਾ ਫੋਨ ਤੇ ਕਰਾਂਗੇ।
ਇਹ ਫੋਨ ਤੇ ਕਰ ਦਾਂਗੇ ਜੀ।
ਠੀਕ ਹੈ, ਤੇ ਨੰਬਰ ਬੋਲ ਦਿਓ, ਐਡਰੈਸ ਆਪਣਾ ਦੁਬਾਰਾ।
ਅਹ ਨਾਮ ਜਸਵਿੰਦਰ ਸਿੰਘ, ਪਿੰਡ ਬਿਸ਼ਨੰਦੀ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ ਜੀ।
ਠੀਕ ਹੈ। ਸੋ ਬਰੋ, ਕਾਫੀ ਨਗ ਤੁਹਾਨੂੰ ਦਿਖਾਤੇ ਤੇ ਬਾਹਰ ਜਾਣ ਦੇ ਕਾਰਨ ਸਾਰੇ ਪਸ਼ੂ ਸਾਰੇ ਦੇ ਸਾਰੇ ਸੇਲ ਆ। ਤੋਕੜ ਗੱਭਣ ਚੈੱਕ ਪਾਸ ਵਿੱਚ ਮੋਹਰਾ ਨਸਲ ਦੀ ਝੋਟੀ, ਵੀਹ ਕਿਲੋ ਵਾਲੀ ਮੱਝ ਤੋਕੜ ਗੱਭਣ ਤੁਹਾਨੂੰ ਚੈੱਕ ਪਾਸ ਆਪਾਂ ਦਿਖਾਈ ਆ। ਤੇ ਇੱਕ ਅੱਗੇ ਝੋਟੀ ਪਲੂਣ ਜਿਹੜੀ ਪਹਿਲਾਂ ਸੂਈ ਵੀ ਦੂਜੇ ਸੂਈ ਲਈ ਗੱਭਣ, ਤੇ ਇੱਕ ਚਾਲੀ ਕਿਲੋ ਤੋਂ ਬਾਹਰ ਦੁੱਧ ਦੇਣ ਵਾਲੀ ਡਰਾਈ ਹੋਈ ਵੀ ਬਿਲਕੁਲ ਬੈੜ। ਬਹੁਤ ਵੀਰ ਮੰਨਦੇ ਆ ਕਿ ਚੰਗੇ ਰਿਕਾਰ ਵਾਲੀ ਡਰਾਈ ਮੱਝ ਲੈਣੀ ਆ, ਆਪਾਂ ਬੈੜ ਲੈਣੀ ਆ ਤਾਂ ਤੁਸੀਂ।
ਇੱਕ ਸਾਡੇ ਬੰਦੇ ਦੀ ਵੀਡੀਓ ਪਾ ਦਿਓ।
ਸੋ ਇਹ ਵੀਰ ਹੁਣ ਇਹੀ ਸਾਂਭਦਾ ਹਨਾ ਪਸ਼ੂ ਨੂੰ ਸਾਰਿਆਂ ਨੂੰ।
ਇਹੀ ਸਾਂਭਦਾ ਜੀ।
ਠੀਕ ਹੈ। ਸੋ ਬਰੋ, ਇਹ ਸਾਰੇ ਸਾਰੇ ਪਸ਼ੂ ਸੇਲ ਆ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ।